Gurbani ਵਿੱਚ ਵਾਕ ਹੈ, ਹੁਣਿ ਵਤੈ ਹਰਿ ਨਾਮੁ ਨ ਬੀਜਿਓ ਅਗੈ ਭੁਖਾ ਕਿਆ ਖਾਏ। ਤੇ ਕਿਸਾਨਾਂ ਦੀ ਬੋਲੀ ਦੇ ਵਿੱਚ ਨਾ ਇੱਕ ਅਕਸ਼ਰ ਹੈ ਵਤ। ਜਦੋਂ ਮੌਸਮ ਬਿਲਕੁਲ ਸਹੀ ਹੋਵੇ ਨਾ, ਤੇ ਜਦੋਂ ਮਿੱਟੀ ਦੇ ਵਿੱਚ ਨਮੀ ਵਗੈਰਾ ਬਿਲਕੁਲ ਸਹੀ ਹੋਵੇ, ਤੇ ਕਿਸਾਨੀ ਬੋਲੀ 'ਚ ਆਪਾਂ ਕਹਿੰਦੇ ਕਿ ਵੱਤ ਲੱਗੀ ਹੈ ਬਈ ਹੁਣ ਬੀਜ ਬੀਜ ਦਿਓ, ਉਹ ਜ਼ਰੂਰ ਹਰਾ ਹੋਊਗਾ। ਤੇ ਨਾ ਮੈਂ ਕਾਲਜ ਪੜ੍ਹਦਾ ਸੀਗਾ ਤੇ ਨਾ ਰੇਡੀਓ ਤੇ Gurbani ਆਉਂਦੀ ਸੀ ਰਿਲੇ ਹੋ ਕਰਕੇ ਦਰਬਾਰ ਸਾਹਿਬ ਅੰਮ੍ਰਿਤਸਰ 'ਚ। ਤੇ ਦਿੱਲੀ ਰਹਿੰਦੇ ਸੀ ਅਸੀਂ, ਨੋਇਡਾ ਵੀ ਰਹਿੰਦੇ ਸੀਗੇ, ਤੇ ਬਹੁਤ ਪ੍ਰਭਾਵ ਪਾਇਆ ਇਸ ਵਾਕ ਨੇ ਵੀ ਹੁਣ ਜਦੋਂ ਜਵਾਨੀ ਵੀ ਹੈਗੀ ਆ, ਉਦੋਂ ਮੈਂ ਕਾਲਜ ਪੜ੍ਹਦਾ ਸੀ ਨਾ, ਤੇ ਆਪਾਂ ਤੰਦਰੁਸਤ ਹੈ, ਬਿਮਾਰੀਆਂ ਤੋਂ ਦੂਰ ਹੈ, ਤੇ ਇਹ ਜਿਹੜੀ ਹੈ ਨਾ ਕਾਇਆ ਰੂਪੀ ਧਰਤੀ ਹੈ, ਇਸ ਤੇ ਹੁਣ ਜਿਹੜਾ ਨਾਮ ਬੀਜਿਆ ਜਾਵੇ ਨਾ ਤੇ ਫੇਰ ਬੜੀ ਬਰਕਤ ਹੋਊਗੀ ਤੇ ਬਹੁਤ ਫਰਕ ਪੈਂਦਾ ਵੀ ਉਸ ਵੇਲੇ ਦਾ ਜਿਹੜਾ ਬੀਜਿਆ ਬੀਜ ਹੈ ਤੇ ਉਸ ਦੇ ਨਾਲ ਜੀਵਨ ਨੂੰ ਸਿਹਤ ਮਿਲਦੀ ਹੈ। ਅਸਰ ਦਿਖਦਾ, ਉਹ ਅੰਮ੍ਰਿਤ ਫਲ ਦਾ ਅਸਰ ਦਿਖਦਾ ਆਪਣੀ ਬਾਣੀ ਦੇ ਵਿੱਚ, ਆਪਣੇ ਵਿਚਾਰਾਂ ਦੇ ਵਿੱਚ, ਆਪਣੇ ਕਰਮਾਂ ਦੇ ਵਿੱਚ। ਉਹਦੇ ਨਾਲ ਹੀ ਆਤਮਾ ਤ੍ਰਿਪਤ ਹੁੰਦੀ ਹੈ ਨਾ। ਤੇ ਕਿੰਨਾ ਇਨਸਪਾਇਰਿੰਗ ਤੇ ਕਿੰਨਾ ਖੂਬਸੂਰਤ ਵਾਕ ਹੈ ਨਾ, ਹੁਣਿ ਵਤੈ ਹਰਿ ਨਾਮੁ ਨ ਬੀਜਿਓ ਅਗੈ ਭੁਖਾ ਕਿਆ ਖਾਏ। ਤੇ ਜੇ ਆਪਾਂ ਵੇਲੇ ਸਿਰ ਨਾਮ ਬੀਜ, ਜਿਹੜਾ ਸੀਡ ਥਾਟ ਹੈ ਨਾ ਅੰਮ੍ਰਿਤਮਈ, ਨਾ ਬੀਜਾਂਗੇ, ਫਿਰ ਅੱਗੇ ਕੀ ਖਾਵਾਂਗੇ, ਆਪਣੀ ਆਤਮਾ ਕਿਵੇਂ ਤ੍ਰਿਪਤ ਹੋਏਗੀ? ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।